ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾ ਹਾੜ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੇ ਆਸ। ਆਸਾ ਹਾੜ ਤਪੰਦਾ ਤਿਸ ਲਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਦੇ ਆਸ। ਦੋਏ ਭਾਏ ਵਿਗੁਚੀਐ, ਗਲ ਪਈ ਸੇ ਜਮ ਕੀ ਫਾਸ। ਜਿਹਾ ਬੀਜੇ ਸੋ ਲੁਣੈ, ਮੱਥੇ ਜੋ ਲਿਖਿਆਸ। ਰੈਣ ਵਿਹਾਣੀ ਪਛਤਾਉਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖੁਲਾਸ। ਕਰ ਕਿਰਪਾ ਪ੍ਰਭ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਹਾੜ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਅੰਕਿਤ ਕੀਤੀ ਹੈ। ਸਾਨੂੰ ਦੱਸਣਾ ਕਰਦੇ ਹਨ ਕਿ ਹਰ ਇੱਕ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਮੌਸਮ ਬਦਲਦਾ ਹੈ, ਰੁੱਤਾਂ 'ਚ ਫਰਕ ਪੈਂਦਾ ਹੈ ਤੇ ਸਰੀਰ ਦੇ ਉੱਤੇ ਰੁੱਤਾਂ ਦਾ ਪ੍ਰਭਾਵ ਪੈ ਪੈਂਦਾ ਹੈ ਤੇ ਉਸ ਪ੍ਰਭਾਵ ਤੋਂ ਬਚਣ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਸਤਿਗੁਰ ਕਹਿੰਦੇ ਹਨ, ਹਾਸਾੜ ਤਪੰਦਾ ਤਿਸ ਲੱਗੈ। ਹਾੜ ਦਾ ਮਹੀਨਾ ਬੜਾ ਤਪਸ਼ਮਈ ਹੈ, ਬੜਾ ਗਰਮੀ ਵਾਲਾ ਮਹੀਨਾ ਹੈ, ਪਰ ਇਹ ਤਪਸ਼ ਉਹਨਾਂ ਨੂੰ ਲੱਗੇਗੀ ਜਿਨ੍ਹਾਂ ਦੇ ਕੋਲ ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਨਹੀਂ। ਸਤਿਗੁਰ ਕਹਿੰਦੇ ਹਨ, ਹਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿੰਨਾ ਪਾਸ। ਜਿਨ੍ਹਾਂ ਦੇ ਕੋਲ ਹਰੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਨਹੀਂ, ਜਿਨ੍ਹਾਂ ਦੇ ਹਿਰਦੇ 'ਚ ਵਸਿਆ ਹੋਇਆ, ਉਹਨਾਂ ਦਾ ਹਿਰਦਾ, ਉਹਨਾਂ ਦਾ ਸਰੀਰ ਇਸ ਗਰਮੀ ਦੇ ਨਾਲ ਵਿਆਕੁਲ ਹੋਏਗਾ। ਜਾਂ ਇਸ ਤਰ੍ਹਾਂ ਕਹਿ ਲਈਏ ਕਿ ਹਾੜ ਦੇ ਮਹੀਨੇ ਦੀ ਤਪਸ਼ ਉਹਨਾਂ ਵਾਸਤੇ ਬੜੀ ਭਿਆਨਕ ਹੈ, ਬੜੀ ਦੁਖਦਾਈ ਹੈ, ਜਿਨ੍ਹਾਂ ਦੇ ਕੋਲ ਪਰਮੇਸ਼ਰ ਦੇ ਨਾਮ ਦੀ ਠੰਡਕ ਨਹੀਂ। ਜਗ ਜੀਵਨ ਪੁਰਖ ਤਿਆਗ ਕੈ। ਜਗ ਜੀਵਨ ਦੋ ਅੱਖਰ ਹਨ, ਜਗ ਪਲੱਸ ਜੀਵਨ। ਜਗ ਕਹਿੰਦੇ ਸੰਸਾਰ ਨੂੰ, ਸੰਸਾਰ ਨੂੰ ਜੀਵਨ ਦੇਣ ਵਾਲੇ ਪ੍ਰਭੂ ਪਰਮਾਤਮਾ ਉਹ ਐਸਾ ਪੁਰਖ ਹੈ, ਜਗ ਜੀਵਨ ਪੁਰਖ, ਉਹ ਐਸਾ ਪੁਰਖ ਹੈ ਸਾਰੇ ਸੰਸਾਰ ਨੂੰ ਜੀਵਨ ਦੇਣ ਵਾਲਾ। ਫਿਰ ਐਸੇ ਪੁਰਖ ਨੂੰ ਭੁੱਲ ਕੇ, ਤਿਆਗ ਕੇ, ਉਹਦੇ ਤੋਂ ਮੁਖ ਫੇਰ ਕੇ ਫਿਰ ਕਿਸੇ ਮਾਨਸ ਦੇ ਨਾਲ, ਕਿਸੇ ਸਰੀਰਕ, ਕਿਸੇ ਵੀ ਸਰੀਰ ਦੇ ਉੱਤੇ ਆਸ ਰੱਖ ਲਈਏ, ਕਿਸੇ ਮਨੁੱਖ ਦੇ ਉੱਤੇ ਆਸ ਰੱਖ ਲਈਏ ਪ੍ਰਮਾਤਮਾ ਨੂੰ ਭੁੱਲ ਕੇ। ਫਿਰ ਸਤਿਗੁਰ ਕਹਿੰਦੇ ਨੇ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਧੀ ਆਸ। ਤੇ ਫਿਰ ਇਸ ਤਰ੍ਹਾਂ ਕਰਾਂਗੇ ਤੇ ਹੋਏਗਾ ਕੀ? ਅੱਗੇ ਸਤਿਗੁਰ ਦੱਸ ਗਏ ਹਨ, ਦੱਸਦੇ ਹਨ, ਦੋਏ ਭਾਏ ਵਿਗੁਚੀਏ। ਦੋਏ ਤੋਂ ਭਾਵ ਦੂਸਰੇ ਨਾਲ, ਭਾਏ ਤੋਂ ਭਾਵ ਪਿਆਰ। ਦੂਸਰੇ ਦੇ ਨਾਲ ਪਰਮਾਤਮਾ ਨੂੰ ਭੁੱਲ ਕੇ ਕਿਸੇ ਦੂਜੇ ਨਾਲ ਪਿਆਰ ਪਾਵਾਂਗੇ ਤੇ ਫਿਰ ਵਿਗੁਚਣਾ ਪਏਗਾ, ਔਖਾ ਹੋਣਾ ਪਏਗਾ। ਫਿਰ ਔਖਾ ਹੋਵਾਂਗੇ ਤੇ ਗਲ ਦੇ ਵਿੱਚ ਜਮਾਂ ਨੇ ਫਾਂਸੀ ਦਾ ਰੱਸਾ ਪਾ ਦੇਣਾ ਹੈ। ਦੋਏ ਭਾਏ ਵਿਗੁਚੀਏ ਗਲ ਪਈ ਸੇ ਜਮ ਕੀ ਫਾਸ, ਜਿਹਾ ਬੀਜੇ ਸੋ ਲੁਣੇ ਮੱਥੇ ਜੋ ਲਿਖਿਆਸ। ਫਿਰ ਜਿਹੋ ਜਿਹੇ ਕਰਮ ਕਰਾਂਗੇ ਉਹੋ ਜਿਹਾ ਹੀ ਫਲ ਪ੍ਰਾਪਤ ਹੋਏਗਾ। ਜਿਹਾ ਬੀਜੇ, ਜ਼ਿਮੀਂਦਾਰ ਜਿਹੋ ਜਿਹਾ ਵੀ ਜ਼ਮੀਨ ਦੇ ਵਿੱਚ ਬੀਜ ਬੀਜਦਾ ਹੈ ਨਾ, ਉਹੋ ਜਿਹਾ ਹੀ ਪ੍ਰਫੁੱਲਤ ਹੁੰਦਾ ਹੈ ਤੇ ਉਹੋ ਜਿਹਾ ਹੀ ਫਿਰ ਵੱਢ ਲੈਂਦਾ ਹੈ। ਜਿਹਾ ਬੀਜੇ ਸੋ ਲੁਣੇ, ਜਿਸ ਤਰ੍ਹਾਂ ਦਾ ਬੀਜਾਂਗੇ ਉਹੋ ਜਿਹਾ ਵੱਢਣਾ ਪਏਗਾ। ਮੱਥੇ ਜੋ ਲਿਖਿਆਸ, ਮੱਥੇ ਦੇ ਉੱਤੇ ਆਪਣੇ ਹਰ ਰੋਜ਼ ਦੇ ਕਰਮ ਲਿਖੇ ਜਾਂਦੇ ਹਨ। ਮੱਥੇ ਦੇ ਉੱਤੇ ਚਿੱਤਰ ਅਤੇ ਕੁਬਤ ਜਿਨ੍ਹਾਂ ਦੀ ਪਰਮਾਤਮਾ ਨੇ ਡਿਊਟੀ ਲਗਾਈ ਹੋਈ, ਹਰ ਇੱਕ ਦੇ ਕਰਮ ਲਿਖਣੇ।
ਉਹਨਾਂ ਦਾ ਲਿਖਿਆ ਹੋਇਆ ਧਰਮਰਾਜ ਵਿਚਾਰਦਾ ਹੈ। ਧਰਮਰਾਜ ਫਿਰ ਉਸ ਦੇ ਹਿਸਾਬ ਦੇ ਨਾਲ ਫਲ ਦਿੰਦਾ ਹੈ ਜਿਹੋ ਜਿਹੇ ਕਰਮ ਹੁੰਦੇ ਹਨ। ਜਿਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖਿਆਸ, ਰੈਣ ਵਿਹਾਣੀ ਪਛਤਾਣੀ, ਉੱਠ ਚਲੀ ਗਈ ਨਿਰਾਸ। ਜੀਵਨ ਰੂਪੀ ਰਾਤ ਜਦੋਂ ਬੀਤ ਗਈ, ਜਦੋਂ ਇਹ ਜੀਵਨ ਦਾ ਸਫ਼ਰ ਮੁੱਕ ਗਿਆ, ਜੀਵਨ ਰੂਪੀ ਰਾਤ ਖਤਮ ਹੋ ਗਈ, ਫਿਰ ਸਤਿਗੁਰੂ ਕਹਿੰਦੇ ਨੇ ਪਛਤਾਣਾ ਪਏਗਾ, ਫਿਰ ਪਛਤਾਵਾ ਲੱਗੇਗਾ ਕਿ ਪਰਮਾਤਮਾ ਨੇ ਸਾਨੂੰ ਭੇਜਿਆ ਕਿਸ ਵਾਸਤੇ ਸੀ ਤੇ ਅਸੀਂ ਕਿਹੋ ਜਿਹੇ ਕਰਮ ਕਰਕੇ ਚੱਲੇ ਹਾਂ। ਆਖਰਲੇ ਵੇਲੇ ਫਿਰ ਸਾਰੀ ਜ਼ਿੰਦਗੀ ਦੇ ਕੀਤੇ ਹੋਏ ਕਰਮ ਚੇਤੇ ਆਉਂਦੇ ਹਨ, ਫਿਰ ਸਾਰੇ ਕਰਮ ਅੱਗੇ ਆ ਕੇ ਖੜ੍ਹ ਜਾਂਦੇ ਹਨ। ਫਿਰ ਪਛਤਾਵਾ ਲੱਗਦਾ ਹੈ ਕਿ ਪਰਮਾਤਮਾ ਨੇ ਤੇ ਭੇਜਿਆ ਸੀ ਪ੍ਰਾਣੀ ਤੂੰ ਆਇਓ ਲਾਹਾ ਲੈਣ, ਤੂੰ ਲਾਹਾ ਲੈਣ ਵਾਸਤੇ ਆਇਆ ਸੈਂ, ਪਰ ਲੱਗਾ ਕਿ ਤਫੋਕੜੇ ਸਭ ਮੁੱਕਦੀ ਚੱਲੀ ਰਹਿਣ। ਜੀਵਨ ਰੂਪੀ ਰਾਤ ਮੁੱਕਦੀ ਜਾ ਰਹੀ ਹੈ ਤੇ ਤੂੰ ਕਿਹੜੇ ਰੁਝੇਵਿਆਂ 'ਚ ਰੁੱਝ ਗਿਆ ਹੈ। ਤੇ ਜਦੋਂ ਜੀਵਨ ਰੂਪੀ ਰਾਤ ਮੁੱਕ ਗਈ ਫਿਰ ਪਛਤਾਵਾ ਲੱਗੇਗਾ, ਫਿਰ ਵੇਲਾ ਲੰਘਿਆ ਹੱਥ ਨਹੀਂ ਆਉਣਾ। ਰੈਣ ਵਿਹਾਣੀ ਪਛਤਾਨੀ, ਉੱਠ ਚੱਲੀ ਗਈ ਨਿਰਾਸ। ਫਿਰ ਨਿਰਾਸ਼ ਹੋਣਾ ਪਏਗਾ, ਫਿਰ ਪਛਤਾਵਾ ਲੱਗੇਗਾ ਕਿ ਪਰਮੇਸ਼ਰ ਨੇ ਜੋ ਡਿਊਟੀ ਦਿੱਤੀ ਸੀ ਉਹ ਕੀਤੀ ਨਹੀਂ। ਜਿਨ ਕੋ ਸਾਧੂ ਭੇਟੀਏ, ਜਿਨ੍ਹਾਂ ਨੂੰ ਗੁਰੂ ਦਾ ਮਿਲਾਪ ਹੋ ਗਿਆ, ਜਿਨ੍ਹਾਂ ਨੂੰ ਗੁਰੂ ਦੇ ਚਰਨਾਂ ਦੀ ਪ੍ਰਾਪਤੀ ਹੋ ਗਈ, ਜੋ ਗੁਰੂ ਦੀ ਸ਼ਰਨ ਚ ਆਏ ਹਨ, ਸੋ ਦਰਗਹਿ ਹੋਏ ਖਲਾਸ, ਉਹਨਾਂ ਦੀ ਦਰਗਾਹ ਦੇ ਵਿੱਚ ਬੰਦ ਖਲਾਸੀ ਹੋ ਜਾਏਗੀ। ਉਹਨਾਂ ਨੂੰ ਲੇਖਾ ਜੋਖਾ ਨਹੀਂ ਪੁੱਛਿਆ ਜਾਏਗਾ, ਉਹਨਾਂ ਦਾ ਲੇਖਾ ਜੋਖਾ ਖਤਮ ਹੋ ਜਾਏਗਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਧਰਮਰਾਜ ਉਹਨਾਂ ਦੀ ਫੈਲ ਚੁੱਕਦਾ ਨਹੀਂ, ਉਹਨਾਂ ਦੇ ਕਾਗਜ਼ ਫਾੜ ਦਿੰਦਾ ਹੈ ਜਿਨ੍ਹਾਂ ਦਾ ਗੁਰੂ ਲੇਖਾ ਲੈ ਲਵੇ। ਜਿਨ੍ਹਾਂ ਦਾ ਲੇਖਾ ਗੁਰੂ ਨਾਨਕ ਦੇਵ ਨੇ ਸਮਝ ਲਿਆ, ਧਰਮਰਾਜ ਦੀ ਔਕਾਤ ਨਹੀਂ ਕਿ ਉਹਨਾਂ ਨੂੰ ਲੇਖਾ ਜੋਖਾ ਪੁੱਛ ਜਾਵੇ। ਧਰਮਰਾਜ ਤੇ ਇੱਥੇ ਤੱਕ ਕਹਿੰਦਾ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਨਹਿ ਛੁਟੋ, ਛੁਟੇ ਨਿਕਟ ਨ ਜਾਹੋ ਦੂਤ। ਧਰਮਰਾਜ ਜਮਦੂਤਾਂ ਨੂੰ ਕਹਿੰਦਾ ਹੈ, ਜਿੱਥੇ ਸਤਸੰਗਤ ਹੁੰਦੀ ਹੈ ਉੱਥੇ ਤੁਸੀਂ ਜਾਣਾ ਨਹੀਂ, ਜੇ ਉੱਥੇ ਤੁਸੀਂ ਚਲੇ ਗਏ ਆਪ ਤੇ ਬੱਝੋਗੇ ਤੇ ਮੈਨੂੰ ਵੀ ਬਣਾਓਗੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਜਿੱਥੇ ਪ੍ਰਮਾਤਮਾ ਦੇ ਨਾਮ ਦਾ ਕੀਰਤਨ ਹੁੰਦਾ ਹੈ, ਪ੍ਰਮਾਤਮਾ ਦੇ ਨਾਮ ਦੀ ਕੀਰਤੀ ਕੀਤੀ ਜਾਂਦੀ ਹੈ, ਸਤ ਸੰਗਤ ਹੁੰਦੀ ਹੈ, ਜਮਦੂਤ ਉੱਥੇ ਤੁਸੀਂ ਜਾਣਾ ਨਹੀਂ।
ਜਮਦੂਤ ਬਾਹਰ ਜੋੜਿਆਂ ਦੇ ਵਿੱਚ ਆ ਤੱਕ ਜੋੜਿਆਂ ਤੱਕ ਆ ਕੇ ਬੈਠ ਸਕਦਾ ਹੈ। ਇੱਥੇ ਤੱਕ ਧਰਮਰਾਜ ਨੇ ਹਦਾਇਤ ਦਿੱਤੀ ਜਮਦੂਤਾਂ ਨੂੰ। ਤੇ ਜੇ ਤੁਸੀਂ ਚਲੇ ਗਏ, ਨਾ ਹੂੰ ਨਾ ਤੂੰ ਨਾ ਛੁੱਟੇ ਨਿਕਟ ਨਾ ਜਾਹੋ ਦੂਤ, ਨਾ ਤੁਸੀਂ ਛੁੱਟਣਾ ਤੇ ਨਾ ਮੈਨੂੰ ਛੁੱਟਣ ਦੇ ਲਾਇਕ ਕਰਨਾ। ਫਿਰ ਤੁਸੀਂ ਜੇ ਤੁਸੀਂ ਸਤਸੰਗ ਦੇ ਵਿੱਚ ਚਲੇ ਗਏ, ਕਿਸੇ ਨੂੰ ਤੰਗ ਕਰ ਦਿੱਤਾ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜਿਨ੍ਹਾਂ ਨੂੰ ਗੁਰੂ ਦੀ ਸ਼ਰਨ ਪ੍ਰਾਪਤ ਹੋ ਗਈ ਉਹਨਾਂ ਦਾ ਦਰਗਾਹ ਦੇ ਵਿੱਚ ਲੇਖਾ ਜੋਖਾ ਨਹੀਂ ਹੋਏਗਾ। ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ, ਕਰ ਕਿਰਪਾ ਪ੍ਰਭ ਆਪਣੀ। ਹੇ ਪ੍ਰਭੂ, ਮੇਰੇ ਉੱਤੇ ਆਪਣੀ ਕਿਰਪਾ ਕਰੋ ਕਿ ਮੈਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗੇ, ਤੇਰੇ ਦਰਸ਼ਨਾਂ ਦੀ ਤਾਂਘ ਮੇਰੇ ਹਿਰਦੇ 'ਚ ਪੈਦਾ ਹੋ ਜਾਵੇ। ਮੇਰੇ ਤੇ ਐਸੀ ਕਿਰਪਾ ਕਰ ਦਿਓ ਕਿ ਤੇਰੇ ਦਰਸ਼ਨ ਤੋਂ ਬਿਨਾਂ ਰਹਿ ਨਾ ਸਕਾਂ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਇਹ ਮੇਰੀ ਅਰਦਾਸ ਹੈ ਪ੍ਰਭੂ, ਤੇਰੇ ਤੋਂ ਬਿਨਾਂ ਹੋਰ ਮੇਰਾ ਕੋਈ ਨਹੀਂ। ਤੂੰ ਹੀ ਹੈ ਇੱਕ ਓੰਕਾਰ, ਸਿਰਫ ਇੱਕ ਤੂੰ ਹੈ, ਤੇਰੇ ਤੋਂ ਇਲਾਵਾ ਹੋਰ ਦੂਸਰਾ ਕੋਈ ਨਹੀਂ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਇਹ ਹਾੜ ਦੇ ਮਹੀਨੇ ਦੇ ਵਿੱਚ ਸਤਿਗੁਰਾਂ ਨੇ ਤਪਸ਼ ਬਾਰੇ ਵੀ ਦੱਸਿਆ ਹੈ ਤੇ ਇਹਦੀ ਗਰਮੀ ਬਾਰੇ ਦੱਸਿਆ ਤੇ ਗਰਮੀ ਕਿਸ ਤਰ੍ਹਾਂ ਵਿਆਕੁਲ ਕਰੇਗੀ ਤੇ ਕਿਹਨਾਂ ਵਾਸਤੇ ਇਹ ਸੋਹਣਾ ਤੇ ਸੁੰਦਰ ਬਤੀਤ ਹੋਏਗਾ। ਸ਼ੁਰੂਆਤੀ ਪੰਕਤੀ 'ਚ ਸਤਿਗੁਰਾਂ ਨੇ ਕਿਹਾ ਹੈ, ਹਾੜ ਤਪੰਦਾ ਤਿਸ ਲੱਗੇ ਹਰ ਨਾਹੁ ਨਾ ਜਿੰਨਾ ਪਾਸ। ਤੇ ਆਖਰਲੀ ਪੰਕਤੀ ਦੇ ਵਿੱਚ ਸਤਿਗੁਰ ਕਹਿੰਦੇ ਨੇ, ਹਸਾੜ ਸੁਹੰਦਾ ਤਿਸ ਲੱਗੇ, ਹਾੜ ਦਾ ਮਹੀਨਾ ਉਹਨਾਂ ਦੇ ਵਾਸਤੇ ਸੁੰਦਰ ਹੈ, ਉਹਨਾਂ ਦੇ ਵਾਸਤੇ ਸੁਖਦਾਈ ਹੈ, ਦੁਖਦਾਈ ਨਹੀਂ ਹੋਏਗਾ, ਜਿਨ੍ਹਾਂ ਦੇ ਮਨ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ ਹਨ, ਜਿਨ੍ਹਾਂ ਦੇ ਹਿਰਦੇ ਰੂਪੀ ਘਰ ਦੇ ਵਿੱਚ ਗੁਰੂ ਦੇ ਚਰਨਾਂ ਦਾ ਨਿਵਾਸ ਹੋ ਗਿਆ ਹੈ, ਉਹਨਾਂ ਵਾਸਤੇ ਇਹ ਮਹੀਨਾ ਸੁੰਦਰ ਹੈ, ਸੌਖਾ ਹੈ ਤੇ ਉਹਨਾਂ ਨੂੰ ਇਹ ਹਾੜ ਦੇ ਮਹੀਨੇ ਦੀ ਗਰਮੀ ਤੰਗ ਨਹੀਂ ਕਰੇਗੀ। ਹਾਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨ ਦੇ ਵਿੱਚ ਪ੍ਰਭੂ ਦੇ ਚਰਨਾਂ ਦਾ ਨਿਵਾਸ ਹੋ ਗਿਆ ਹੈ। ਪ੍ਰਭੂ ਦੇ ਚਰਨ ਕੀ ਹਨ? ਉਹਦਾ ਨਾਮ, ਕਿਉਂਕਿ ਪ੍ਰਮਾਤਮਾ ਦਾ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਭੇਖ ਨਹੀਂ।
ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਹਿ ਗੁਣ ਤੇਰੇ ਪ੍ਰਭ ਭਿੰਨ, ਜਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ। ਪਰਮਾਤਮਾ ਦਾ ਨਾਮ ਹੀ ਪਰਮਾਤਮਾ ਦੇ ਚਰਨ ਹਨ, ਪਰਮਾਤਮਾ ਦੇ ਚਰਨ ਹੀ ਪਰਮਾਤਮਾ ਦਾ ਨਾਮ ਹੈ। ਤੇ ਜਿਨ੍ਹਾਂ ਦਾ ਜਿਨ੍ਹਾਂ ਦੇ ਮਨ ਦੇ ਵਿੱਚ ਚਰਨ ਵਸ ਗਏ, ਜਿਨ੍ਹਾਂ ਦੇ ਮਨ ਦੇ ਵਿੱਚ ਨਾਮ ਵਸ ਗਿਆ ਹੈ, ਉਹਨਾਂ ਵਾਸਤੇ ਸਤਿਗੁਰੂ ਕਹਿੰਦੇ ਨੇ ਇਹ ਮਹੀਨਾ ਸੁੰਦਰ ਸੁਖਦਾਈ ਹੈ। ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।